ਤੇ ਉੱਥੇ ਪੁਲਿਸ ਆਈ ਤੇ ਪੁਲਿਸ ਆ ਕੇ ਉਹ ਕੋਲੇ ਖੜਾ ਰਿਹਾ ਬੰਦਾ, ਫਿਰ ਵੀ ਅੰਦਰ ਵੜ ਗਿਆ।
ਨਾਲ ਸੀਗਾ ਉਸ ਟਾਈਮ ਤੇ ਪੁਲਿਸ ਪ੍ਰਸ਼ਾਸਨ ਨੇ ਕਿਉਂ ਨਹੀਂ ਰੋਕਿਆ ਉਹਦੀ ਉਸੇ ਵਕਤ ਕਾਰਵਾਈ ਕਰ
ਪਹਿਲਾਂ ਇਹ ਮੰਨ ਲਓ ਬੱਲੀਆਂ ਬੁੱਲੀਆਂ ਕੱਟਦਾ ਹੋਊਗਾ ਤੇ ਇਹ ਕਹਿੰਦੇ ਸੀ ਵੀ ਭਾਈ ਕਬਜ਼ਾ ਨਾ ਕਰੋ, ਕਬਜ਼ਾ ਕਰਦਾ ਸੀ ਸ਼ਰੇਆਮ।
ਪ੍ਰਸ਼ਾਸਨ ਦੀ ਵੀ ਘਟੀਆ ਗੱਲ ਆ ਗਈ ਜਿਨ੍ਹਾਂ ਨੇ ਉਹਨਾਂ ਨੇ ਸੋਚਿਆ ਨਹੀਂਗਾ ਰੋਕਦੇ, ਲੜਾਈ ਹੋਣੀ ਹੋਣੀ ਆ। ਸਾਡੀ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਆ।
ਜਾਈ ਦੇ ਲੱਗੀਆਂ ਜੀ, ਇੱਕ ਉਹਨਾਂ ਦੇ ਮੰਨ ਲਓ ਸਿਸਟਰ ਆਏ ਵੀ ਸੀ, ਉਹਨਾਂ ਦੇ ਸੱਟਾਂ ਮਾਰ ਗਿਆ ਜੀ।
ਉਹ ਕਿੱਥੇ ਦਾ?
ਆਏ ਹਾਏ ਮਰ ਗਈ, ਹਾਏ ਮਰ ਗਈ, ਉਹਨੂੰ ਕੁੱਟੀ ਵਾਲੀ ਵਿਚਾਰੀ ਨੂੰ। ਹਾਏ ਪਾਣੀ ਪਿਆ ਦੋ, ਮਰ ਗਈ ਉਹਦਾ। ਹਾਏ ਹਾਏ ਮਰ ਗਈ, ਹਾਏ ਮਰ ਗਈ, ਉਹਨੂੰ ਕੁੱਟੀ ਵਾਲੀ ਵਿਚਾਰੀ ਨੂੰ। ਹਾਏ ਪਾਣੀ ਪਿਆ ਦੋ, ਹਾਏ ਕਹੀ ਗਈ ਮੈਂ। ਹਾਏ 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 ਮਰ ਗਈ ਉਹਨੂੰ ਵਾਲੀ। ਹਾਏ ਕਹੀ ਗਈ ਮੈਂ। ਹਾਏ ਹਾਏ ਮਾਰਤੀਆਂ ਜੀ ਮਨਜੀਤ, ਹਾਏ ਮਾਰਤੀਆਂ। ਹਾਏ ਉਹ ਮਾਰਤਾ ਗੁਰਪ੍ਰਤਾਪ, ਫਿਰ ਮਾਰਤਾ ਅੰਦਰ ਜਾ ਕੇ। ਹਾਏ ਵੇ ਨਾ ਇੱਟਾਂ ਚਲਾ ਵੇ, ਨਾ ਨਾ ਇੱਟਾਂ ਨਾ ਚਲਾ। ਹਾਏ ਉਹ ਮਾਰਤਾ ਗੁਰਪ੍ਰਤਾਪ, ਫਿਰ ਮਾਰਤਾ ਅੰਦਰ ਜਾ ਕੇ। ਹਾਏ ਵੇ ਨਾ ਇੱਟਾਂ ਚਲਾ, ਨਾ ਨਾ ਇੱਟਾਂ ਨਾ ਚਲਾ, ਇੱਟਾਂ ਨਾ ਚਲਾ ਵੇ, ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਹਾਏ ਮਰ ਗਈ, ਹਾਏ ਮਰ ਗਈ, ਉਹ ਕੁੱਟੀ ਵਾਲੀ ਵਿਚਾਰੀ ਨੂੰ। ਹਾਏ ਪਾਣੀ ਪਿਆ ਦੋ, ਮਰ ਗਈ ਉਹਦਾ। ਹਾਏ ਹਾਏ ਮਾਰਤੀਆਂ, ਹਾਏ ਹਾਏ ਮਾਰਤੀਆਂ, ਹਾਏ ਹਾਏ ਕਹੀ ਗਈ ਮੈਂ। ਨਹੀਂ ਮਨਜੀਤ, ਹਾਏ ਮਾਰਤੀਆਂ, ਹਾਏ ਮਾਰਤੀਆਂ, ਹਾਏ ਮਰ ਗਈ ਉਹਨੂੰ ਵਾਲੀ ਕੁੱਤਾ। ਸਰ ਵੀ ਮਾਰਤੀ ਨਹੀਂ ਮਨਜੀਤ, ਸਰ ਵੀ ਮਾਰਤੀ।
ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਆ ਜੀ।
ਅੱਛਾ ਅਵਤਾਰ ਸਿੰਘ ਜੀ, ਕੀ ਗੱਲ ਹੋਈ ਹੈ?
ਹਾਏ ਉਹ ਮਾਰਤਾ।
ਗੱਲ ਇਹ ਹੋਈ ਹੈ ਜੀ, ਮੇਰੇ ਸਿਸਟਰ ਆ ਗਈ ਤੇ ਇਹਨਾਂ ਦਾ ਮੰਨ ਲਓ ਆਪਣੇ ਪ੍ਰਾਹੁਣੇ ਦੇ ਤਾਏ ਦਾ ਮੁੰਡਾ, ਉਹਦਾ ਨਾਂ ਲਖਵੀਰ ਸਿੰਘ ਹੈ, ਇੱਕ ਉਹਦਾ ਮੁੰਡਾ ਗੁਰਮੇਲ ਸਿੰਘ ਆ। ਇਹ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਧੱਕਾ ਕਰ ਰਹੇ ਇਹਨਾਂ ਨਾਲ। ਇਹਨਾਂ ਦਾ ਗਲੀ ਦਾ ਪਹਿਲਾਂ ਰੌਲਾ ਸੀਗਾ, ਗਲੀ ਉਹਨਾਂ ਨੇ ਮੰਨ ਲਾ ਪੱਟ ਕੇ ਬਿਨਾਂ ਮਨਜ਼ੂਰੀ ਲਈ ਤੋਂ ਚਾਰ ਫੁੱਟ ਭਰਤ ਪਾ ਕੇ ਦੁਬਾਰੇ ਖੜਮਚਾ ਚੁਣਤਾ। ਚੌਵੀ ਤਰੀਕ ਪੰਜਵੇਂ ਮਹੀਨੇ ਦੀ ਦਰਖਾਸਤ ਦਿੱਤੀ ਐਸਡੀਐਮ ਸਾਹਿਬ ਦੇ, ਬੀਡੀਓ ਸਾਹਿਬ ਦੇ, ਠੀਕ ਆ। ਉਹਨਾਂ ਨੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਥਾਣੇ 'ਚ ਭੇਜਿਆ ਉਹਨਾਂ ਨੇ ਰਿਪੋਰਟ, ਥਾਣੇ ਵਾਲੇ ਥਾਣੇ ਵਾਲੇ ਹਜੇ ਇਹ ਕਹਿ ਦਿੰਦੇ ਆ ਮੂਹਰੋਂ, ਕਹਿੰਦੇ ਵੀ ਸਾਡਾ ਤਾਂ ਇਹ ਕੰਮ ਨਹੀਂ, ਠੀਕ ਆ ਜੀ। ਉਸ ਤੋਂ ਬਾਅਦ ਇਹਨਾਂ ਦਾ ਸਾਹਮਣੇ ਇੱਕ ਪਲਾਟ ਇਹਨਾਂ ਦਾ ਖਰੀਦਿਆ ਵਾ ਦੋ ਹਜ਼ਾਰ ਤਿੰਨ ਦਾ, ਤੇ ਉਹ ਪਲਾਟ ਹੁਣ ਬੰਦਾ ਧੱਕਾ ਕਰਦਾ, ਕਹਿੰਦਾ ਜੀ ਹਾਂ ਹਾਂ ਇਹ ਤਾਂ ਸਾਡਾ ਪਲਾਟ ਆ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਭਾਈ ਇਹ ਤੁਹਾਡਾ ਪਲਾ- ਪਲਾਟ ਆ, ਤੁਹਾਡੇ ਕੋਲ ਪ੍ਰੂਫ ਆ ਤਾਂ ਤੁਸੀਂ ਅ, ਅਦਾਲਤ 'ਚ ਕੇਸ ਕਰੋ, ਜੇ ਤੁਹਾਨੂੰ ਅਦਾਲਤ ਦਿੰਦੀ ਆ ਤਾਂ ਤੁਸੀਂ ਲੈ ਲਓ। ਇਹਨਾਂ ਕੋਲੇ ਸਾਰੇ ਐਫੀਡੇਵਿਟ ਆ ਜੀ। ਫਿਰ ਵੀ ਉਹਦੇ ਬਜਾਏ ਮੰਨ ਲਓ ਇਹਨਾਂ ਨੇ ਅੱਜ ਘਰੇ ਆ ਕੇ ਵੀ ਇਹਨਾਂ ਤੇ ਹਮਲਾ ਕੀਤਾ, ਮੇਰੀ ਸਿਸਟਰ ਤੇ ਕੁੱਟਿਆ ਉਹਨਾਂ ਨੂੰ ਤੇ ਵਾਹਵਾ ਉਹਨਾਂ ਦੇ ਸੱਟਾਂ ਮਾਰੀਆਂ। ਪੁਲਿਸ ਵੀ ਇਹਨਾਂ ਨੇ ਕਹਿੰਦੇ ਵੀ ਸੌ ਨੰਬਰ ਤੇ ਵੀ ਫੋਨ ਕੀਤਾ ਸੀਗਾ ਤੇ ਉੱਥੇ ਪੁਲਿਸ ਆਈ ਤੇ ਪੁਲਿਸ ਆ ਕੇ ਉਹ ਕੋਲੇ ਖੜਾ ਰਿਹਾ ਬੰਦਾ, ਫਿਰ ਵੀ ਅੰਦਰ ਵੜ ਗਿਆ। ਕੁਛ ਨਹੀਂ ਉਹਨਾਂ ਨੇ ਮੰਨ ਲਾ ਬੰਦਾ ਕੋਲੋਂ ਖੜਾ ਫੜਿਆ ਵੀ ਨਹੀਂ ਉਹਨਾਂ ਨੇ, ਫੜਿਆ ਤੱਕ ਵੀ ਨਹੀਂ।
ਅੱਛਾ, ਪੁਲਿਸ ਦੀ ਮੌਜੂਦਗੀ ਦੇ ਵਿੱਚ ਸੱਟਾਂ ਮਾਰੀਆਂ?
ਹਾਂਜੀ, ਇਹਨਾਂ ਨੂੰ ਫੋਨ ਕਰਿਆ ਸੀਗਾ ਉਦੋਂ ਪਹਿਲਾਂ ਇਹ ਮੰਨ ਲਓ ਬੱਲੀਆਂ ਬੁੱਲੀਆਂ ਕੱਟਦਾ ਹੋਊਗਾ ਤੇ ਇਹ ਕਹਿੰਦੇ ਸੀ ਵੀ ਭਾਈ ਕਬਜ਼ਾ ਨਾ ਕਰੋ, ਕਬਜ਼ਾ ਕਰਦਾ ਸੀ ਸ਼ਰੇਆਮ। ਤੇ ਇਹਨਾਂ ਦੇ ਕਾਫੀ ਸੱਟਾਂ ਮਾਰੀਆਂ ਉਹਦੇ ਮੁੰਡੇ ਨੇ ਤੇ ਲਖਵੀਰ ਸਿੰਘ ਨੇ ਤੇ ਇੱਕ ਉਹਦਾ ਮੁੰਡਾ ਗੁਰਮੇਲ ਸਿੰਘ ਆ ਜੀ।
ਹੂੰ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਇਹੀ ਮੰਗ ਕਰਦੇ ਆ ਵੀ ਇਨਸਾਫ ਮਿਲੇ ਜੀ। ਦੇਖੋ, ਤੀਜਾ ਮਹੀਨਾ ਚੱਲ ਪਿਆ ਜਿੱਦਾਂ, ਚੌਵੀ ਤਰੀਕ ਆ ਫੇਰ ਆ ਗਈ ਅੱਜ, ਵੀ ਕੋਈ ਵੀ ਇਨਸਾਫ ਨਹੀਂ ਮਿਲਿਆ। ਪ੍ਰਸ਼ਾਸਨ ਜਮਾ ਮੰਨ ਲਾ ਜੂਮ ਨਹੀਂ ਸਰਕ ਰਹੀ ਪ੍ਰਸ਼ਾਸਨ ਤੇ। ਠੀਕ ਹੈ, ਇਹੀ ਮੰਗ ਕਰਦੇ ਆ ਵੀ ਇਹ ਤੇ ਮੰਨ ਲਓ ਜਿਹੜੀ ਬਣਦੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਸਾਂ ਜਿਹੜੇ ਤੁਹਾਡੀ ਸਿਸਟਰ ਲੱਗਦੇ ਨੇ, ਉਹਨਾਂ ਦੇ ਪਰਿਵਾਰ ਵਿੱਚ ਹੋਰ ਵੀ ਕਿਤੇ ਸੱਟਾਂ ਲੱਗੀਆਂ ਨੇ ਇਕੱਲੇ ਇਹਨਾਂ ਦੇ?
ਇੱਕ ਮੇਰੇ ਜੀਜਾ ਜੀ ਦੇ ਲੱਗੀਆਂ ਜੀ, ਇੱਕ ਉਹਨਾਂ ਦੇ ਮੰਨ ਲਓ ਸਿਸਟਰ ਆਏ ਵੀ ਸੀ, ਉਹਨਾਂ ਦੇ ਸੱਟਾਂ ਮਾਰ ਗਿਆ ਜੀ।
ਉਹ ਕਿੱਥੇ ਦਾਖਲ ਹੈ ਜੀ?
ਉਹ ਤਪੇ ਆ ਜੀ।
ਠੀਕ ਹੈ।
ਹਾਂਜੀ।
ਉਹਨਾਂ ਦੇ ਸੱਟਾਂ ਮਤਲਬ ਖੂਨੇ 'ਚ ਗੁੱਝੇ ਸੱਟਾਂ ਨੇ ਜੀ?
ਉਹਨਾਂ ਦੇ ਵਾਹਵਾ ਗੁੱਝੀਆਂ ਸੱਟਾਂ ਜੀ।
ਮੈਂ ਜੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੰਜ ਛੇ ਮਹੀਨਿਆਂ ਦਾ ਅ, ਰੌਲਾ ਚੱਲਦਾ ਜੀ।
ਹੂੰ
ਘੈਂਸ ਘੈਂਸ ਇਹਨਾਂ ਦੀ ਪੰਜ ਛੇ ਮਹੀਨਿਆਂ ਤੋਂ ਚੱਲਦੀ ਆ ਰਹੀ ਹੈਗੀ।
ਹੂੰ
ਵੀਡੀਓ ਬਲਾਕ ਦਫ਼ਤਰ 'ਚ ਵੀ ਇਹਨਾਂ ਨੇ ਐਪਲੀਕੇਸ਼ਨ ਇਹ ਮ- ਵੀਰ ਨੇ ਜਾ ਕੇ ਦਿੱਤੀ ਸੀਗੀ। ਉਸ ਤੋਂ ਬਾਅਦ ਡੀਐਸਪੀ ਦੇ, ਐਸਡੀ ਦੇ ਵੀ ਦਿੱਤੀ ਆ ਜੀ, ਤੇ ਡੀਐਸਪੀ ਦੇ ਵੀ ਸਾਨੂੰ ਸੱਦਿਆ ਸੀਗਾ, ਉਸ ਦਿਨ ਵੀ ਮੈਂ ਨਾਲ ਗਿਆਗਾ ਜੀ। ਉਸ ਤੋਂ ਬਾਅਦ ਦੁਬਾਰਾ ਫੇਰ ਆ ਕੇ ਇੱਥੇ ਥਾਣੇ 'ਚ ਆਪਣੇ ਸਹਿਣੇ, ਡੀਐਸਪੀ ਤੋਂ ਹਜੇ ਆ ਕੇ ਹੀ ਖੜੇ ਆ, ਆਉਂਦਿਆਂ ਨੂੰ ਫਿਰ ਸਹਿਣੇ ਥਾਣੇ ਸੁਨੇਹਾ ਆ ਗਿਆ। ਸਹਿਣੇ ਥਾਣੇ ਵੀ ਆ ਕੇ ਕੋਈ ਗੱਲ ਨਹੀਂ ਨਿਬੜੀ ਗਈ ਜੀ। ਤੇ ਜੋ ਵੀ ਹੋਇਆ ਅੱਜ ਹੁਣ ਉਹ ਭੈਣ ਦੇ ਸੱਟਾਂ ਵੱਜੀਆਂ ਨੇਗੀਆਂ, ਉਹਨਾਂ ਨੇ ਕੁ- ਕੁੱਟਮਾਰ ਕੀਤੀ ਆ, ਘਰੇ ਆ ਕੇ ਕੀਤੀ ਆ। ਉਹ ਪ੍ਰਸ਼ਾਸਨ ਉਹਨਾਂ ਦੇ ਬਣਦੀ ਕਾਰਵਾਈ ਕਰੇ ਜੀ।
ਠੀਕ ਹੈ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਕੋਈ ਕਾਰਵਾਈ ਹੋਣੀ ਆਗੀ, ਕਿਉਂਕਿ ਉਹਨਾਂ ਦੇ ਘਰੇ ਆ ਕੇ ਸੱਟਾਂ ਮਾਰ ਕੇ ਗਏ ਆ ਜੀ।
ਪਰਿਵਾਰ ਦੇ ਦੋਸ਼ ਲਾਏ ਆ ਕਿ ਪੁਲਿਸ ਪ੍ਰਸ਼ਾਸਨ ਦੇ ਜਮਾ ਮੌਜੂਦਗੀ ਦੇ ਵਿੱਚ ਇਹਨਾਂ ਦੇ ਸੱਟਾਂ ਮਾਰੀਆਂ।
ਹਾਂਜੀ ਹਾਂ, ਪੁਲਿਸ ਪ੍ਰਸ਼ਾਸਨ ਨਾਲ ਸੀਗਾ ਉਸ ਟਾਈਮ ਤੇ। ਪੁਲਿਸ ਪ੍ਰਸ਼ਾਸਨ ਨੇ ਕਿਉਂ ਨਹੀਂ ਰੋਕਿਆ?
ਹੂੰ।
ਉਹਦੀ ਉਸੇ ਵਕਤ ਉਹਨਾਂ ਤੇ ਕਾਰਵਾਈ ਕਰਦੇ ਫੜ ਕੇ ਨਾਲ ਦੀ ਨਾਲ ਹੀ।
ਹੂੰ
ਜਦੋਂ ਪੁਲਿਸ ਮੁਲਾਜ਼ਮ ਜਾਂਦੇ ਆ, ਮਤਲਬ ਨਹੀਂ ਜੇ ਕੋਈ ਲੜ ਪਏ। ਇਹ ਪ੍ਰਸ਼ਾਸਨ ਦੀ ਵੀ ਘਟੀਆ ਗੱਲ ਆ ਗਈ, ਜਿਨ੍ਹਾਂ ਨੇ ਉਹਨਾਂ ਨੇ ਸੋਚਿਆ ਨਹੀਂਗਾ ਰੋਕਦੇ ਉਹਨਾਂ ਨੂੰ, ਟਿਕਾ ਕਰਾਉਂਦੇ ਇਹਨਾਂ ਦਾ ਬੈਠ ਕੇ।
ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਦੀ ਸਹਿ ਹੈ ਜੀ ਵਿੱਚ ਇਹ 'ਚ?
ਪ੍ਰਸ਼ਾਸਨ ਦੀ ਸਿੱਧਾ ਸਹੀ ਲੱਗਦੀ ਹੈ ਜਿਹੜੇ ਹਿਸਾਬ ਨਾਲ ਇਹ ਗੱਲਬਾਤ ਹੋਈ ਹੈਗੀ।
ਹੂੰ।
ਉਹ ਭੈਣ ਦੇ ਸੱਟਾਂ ਲੱਗੀਆਂ ਨੇਗੀਆਂ ਜੀ।
ਹੂੰ।
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਗੌਰ ਕਰਨ ਇਸ ਇਹ- ਇਹਨਾਂ ਦੇ ਗੱਲ ਤੇ ਜੀ। ਮਾਨਯੋਗ ਸਾਡੇ ਐਸਐਸਪੀ ਸਾਹਿਬ ਨੂੰ ਤੇ ਸਾਡੇ ਸੀਐਮ ਜੀ ਭਗਵੰਤ ਸਿੰਘ ਮਾਨ ਜੀ ਨੂੰ ਸਾਡੀ ਬੇਨਤੀ ਆ ਵੀ ਦੇਖਣ, ਮਾੜੀ ਜੀ ਗੌਰ ਕਰਨ ਵੀ ਆਹ ਕੀ ਗੱਲਬਾਤ ਹੋ ਰਹੀ ਆ ਜੀ ਪਿੰਡਾਂ ਦੇ ਵਿੱਚ, ਕਿਵੇਂ ਲੜਾਈਆਂ ਹੁੰਦੀਆਂ ਜੀ। ਆ ਘਰੇ ਆ ਕੇ ਸ਼ਰੇਆਮ ਘਰੇ ਆ ਕੇ ਕੁੱਟਮਾਰ ਕਰਕੇ ਗਏ ਆ ਜੀ। ਸਾਡੀ ਬੇਨਤੀ ਆ ਗਈ ਅ, ਵੀ ਬਣਦੀ ਕਾਰਵਾਈ। ਉਹਦੇ ਇੱਥੋਂ ਦੇ ਐਮਐਲਏ ਲਾਭ ਸਿੰਘ ਉੱਗੋਕੇ ਆ, ਉਹਨਾਂ ਦਾ ਖਾਸ ਪਿੰਡ ਆ ਜੀ। ਜਦੋਂ ਇਸ ਪਿੰਡ 'ਚ ਇਹ ਲੜਾਈ ਹੋ ਸਕਦੀ ਆ, ਆਮ ਪਿੰਡਾਂ 'ਚ ਤਾਂ ਲੜਾਈ ਹੋਣੀ ਹੋਣੀ ਆ। ਸਾਡੀ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਜਿਹੜੇ ਇਹ ਗੁੰਡੇ ਆ, ਇਹਨਾਂ ਤੇ ਨੱਥ ਪਾਈ ਜਾਵੇ ਚੰਗੀ ਤਰ੍ਹਾਂ। ਸੋ ਸਾਡਾ ਇਹੀ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਇਹਨਾਂ ਤੇ ਨੱਥ ਪਾਈ।
ਸਰ, ਕੱਲ ਇੱਕ ਉੱਗੋਕੇ ਪਿੰਡ ਲੜਾਈ ਹੋਈ ਆ ਜੀ, ਉਹ ਮਸਲਾ ਤੁਹਾਡੇ ਧਿਆਨ 'ਚ ਹੈ ਜੀ?
ਹਾਂਜੀ, ਸਾਨੂੰ ਇੱਕ ਰੁਕਾ ਹੈਗਾ ਰਾਤ ਤਕਰੀਬਨ ਨੌ ਦਸ ਵਜੇ ਸਰਬਜੀਤ ਕੌਰ ਦਾ ਆਪਣੇ ਹਸਪਤਾਲ ਤਾਪਾ ਤੋਂ ਉੱਥੇ ਕੋਈ ਲੜਾਈ ਝਗੜਾ ਹੋਇਆ ਉੱਗੋਕੇ ਪਿੰਡ।
ਹੂੰ ਹਾਂਜੀ।
ਉਹਦੇ ਸੰਬੰਧ ਦੇ ਵਿੱਚ ਏਐਸਆਈ ਬਲਵਿੰਦਰ ਦੀ ਡਿਊਟੀ ਲਾ ਦਿੱਤੀ ਗਈ ਹੈ। ਉਹ ਬਿਆਨ ਲਿਖਣ ਵਗੈਰਾ ਲਿਖਣ ਚੱਲਿਆ ਹੈਗਾ। ਜੋ ਵੀ ਬਿਆਨ ਦੇ ਆਧਾਰ ਤੇ ਕਾਰਵਾਈ ਬਣੂ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ।